ਹੋਰ ਸੁਣਾਓ ਦੋਸਤੋ, ਸਿਹਤਾਂ ਕਿੱਦਾਂ ਤੁਹਾਡੀਆਂ ਸਾਰਿਆਂ ਦੀਆਂ? ਬੇਸਹਾਰਾ ਗਾਂ ਇਹ ਸੜਕ ਤੇ ਛੱਡੀ ਹੋਈ ਸੀਗੀ, ਇਹਨੂੰ ਲੈ ਕੇ ਆਏ ਹੋਏ ਸੀਗੇ। ਇਹਦੇ ਜ਼ਖਮ ਹੋਏ ਸੀਗੇ ਪੈਰ ਦੇ ਉੱਤੇ ਤੇ ਥਣਾਂ ਦੇ ਵਿੱਚ ਕੀੜੇ ਪਏ ਹੋਏ ਆ। ਸਾਡੇ ਤੋਂ ਜਿੰਨਾ ਫਰਜ਼ ਨਿਭਾ ਹੁੰਦਾ ਸੀ ਨਿਭਾਈ ਜਾ ਰਹੇ ਆ। ਕਈ ਸਾਡੇ ਜਿਹੜੇ ਸ਼ੁਭ ਚਿੰਤਕ ਆ, ਸਾਡੇ ਭੈਣ ਭਰਾ, ਉਹ ਲੋਕਾਂ ਦੇ ਵਿੱਚ ਗਊਸ਼ਾਲਾ ਦੇ ਪ੍ਰਤੀ ਨੈਗੇਟਿਵਿਟੀ ਫੈਲਾ ਰਹੇ ਆ ਵੀ ਵੀ ਗਊਆਂ ਦੇ ਨਾਂ ਦੇ ਉੱਤੇ ਜੀ ਇਹ ਪੈਸੇ ਇਕੱਠੇ ਕਰਕੇ ਖਾਈ ਜਾਂਦੇ ਆ। ਗਊਆਂ ਦੇ ਪੈਸੇ ਖਾਣ ਦਾ ਤਾਂ ਤਾਂ ਮਤਲਬ ਹੋਵੇ ਵੀ ਜੇ ਅਸੀਂ ਕਿਰਾਇਆਂ ਦੇ ਵਿੱਚੋਂ ਜਾਂ ਲੋਕਾਂ ਦੇ ਕੋਲ ਲੋਕਾਂ ਕੋਲੋਂ ਦਾਨ ਲੈ ਕੇ ਖਾਂਦੇ ਹੋਈਏ। ਜਿੰਨਾ ਵੀ ਗਊਸ਼ਾਲਾ ਦੇ ਵਿੱਚ ਖਰਚਾ ਅਸੀਂ ਕਰੀਦਾ, ਮੈਂ ਆਪਣੇ ਮਾਂ ਬਾਪ ਕੋਲ ਲੈ ਕੇ ਖਰਚਾ ਕਰਦਾ ਆ ਰਿਹਾ ਹਾਂ ਜਦੋਂ ਦੀ ਗਊਸ਼ਾਲਾ ਖੁੱਲ੍ਹੀ ਹੋਈ ਹੈ। ਸਾਨੂੰ ਮਤਲਬ ਐਪਰੀਸ਼ੀਏਟ, ਸਾਨੂੰ ਮਤਲਬ ਸ਼ਾਬਾਸ਼ੀ ਤਾਂ ਕੀ ਦੇਣੀ ਹੈ, ਵੀ ਉਲਟਾ ਸਾਨੂੰ ਬਦਨਾਮ ਹੀ ਕੀਤਾ ਜਾਂਦਾ। ਸੇਵਾ ਕਰਨੀ, ਦਾਨ ਕਰਨਾ, ਇਹ ਸੁਣਨ ਨੂੰ ਗੱਲ ਹੋਰ ਤਰ੍ਹਾਂ ਆ, ਜਦੋਂ ਕਰਨੀ ਪੈਂਦੀ ਆ ਫੇਰ ਪਤਾ ਲੱਗਦਾ ਆ ਵੀ ਸੇਵਾ ਤੇ ਦਾਨ ਕਹਿੰਦੇ ਕਿਹਨੂੰ। ਇਹੀ ਬੇਨਤੀ ਆ ਸਾਰੇ ਭੈਣ ਭਰਾਵਾਂ ਅੱਗੇ ਵੀ ਜਿਹੜੇ ਵੀ ਪਸ਼ੂ ਪਾਲਕ ਆ, ਪਸ਼ੂਆਂ ਨੂੰ ਪਾਲਦੇ ਆ, ਮੁੜ ਕੇ ਆਪਣਾ ਦੁੱਧ ਪਾਣੀ ਪੀ ਕੇ ਇਹਨਾਂ ਨੂੰ ਬੇਸਹਾਰਾ ਛੱਡ ਦਿੰਦੇ ਆ, ਉਹਨਾਂ ਅੱਗੇ ਇਹੀ ਅਪੀਲ ਆ ਵੀ ਇਹਨਾਂ ਨੂੰ ਬੇਸਹਾਰਾ ਨਾ ਛੱਡੋ, ਕਿਸੇ ਨਾ ਕਿਸੇ ਗਊਸ਼ਾਲਾ ਦੇ ਵਿੱਚ ਸੰਪਰਕ ਕਰਕੇ ਇਹਨਾਂ ਨੂੰ ਉੱਥੇ ਛੱਡਿਆ ਜਾਵੇ, ਜਿਹੜਾ ਘੱਟੋ ਘੱਟ ਲੋਕਾਂ ਦੀਆਂ ਕੁੱਟਾਂ ਮਾਰਾਂ ਤੋਂ ਬਚਾਅ ਹੋਵੇ, ਇਹ ਆਪਣੀ ਜ਼ਿੰਦਗੀ ਬਤੀਤ ਕਰਨ। ਹੁਣ ਜ਼ਖਮ ਹੋਏ ਆ ਥਣ ਦੇ ਵਿੱਚ, ਪੈਰ ਦੇ ਵਿੱਚ ਜ਼ਖਮ ਹੋਏ ਆ, ਕੀੜੇ ਪਏ ਹੋਏ ਆ, ਹੈ ਨਾ। ਸਾਡਾ ਤਾਂ ਦਿਲ ਬਹੁਤ ਦੁਖਦਾ, ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਆਪਣਾ ਓਨਾ ਫਰਜ਼ ਨਿਭਾਈਦਾ ਹੈ। ਅਤੇ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਹੈ ਵੀ ਤੁਸੀਂ ਵੀ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾਓ, ਧਰਮ ਨਿਭਾਓ, ਇਨਸਾਨੀਅਤ ਨੂੰ ਬਚਾਓ। ਇਹੀ ਸ਼ਬਦਾਂ ਦੇ ਨਾਲ ਜੇ ਕੋਈ ਗਲਤ ਕਹਿ ਹੋ ਗਿਆ ਹੋਵੇ ਤਾਂ ਮਾਫੀ ਮੰਗਦਾ। ਉਹ ਕਰੋ, ਬੇਸਹਾਰਿਆਂ ਦਾ ਸਹਾਰਾ ਬਣੋ। ਠੀਕ ਹੈ ਦੋਸਤੋ।